ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਪਿੰਡਾਂ ਦੇ ਵਿਕਾਸ ਲਈ ਜੋ ਕਾਰਜ ਕੀਤੇ ਜਾ ਰਹੇ ਆ, ਉਹਦੇ ਵਿੱਚ ਅੱਜ ਅਸੀਂ ਲਖਨਪਾਲ ਪਿੰਡ ਦੇ ਵਿੱਚ ਉਦਘਾਟਨ ਕੀਤਾ ਆ ਜਿਹੜਾ ਸੀਵਰੇਜ ਤੇ ਇੰਟਰਲੌਕ ਦਾ। ਸਾਡੀ ਜਿਹੜੀ ਵੀਹ ਲੱਖ ਤਕਰੀਬਨ ਲਾਗਤ ਦੇ ਨਾਲ ਜਿਹੜੀ ਇਹ ਸੀਵਰੇਜ ਦੀ ਲਾਈਨ ਤੇ ਸਾਡੀ ਇੰਟਰਲੌਕ ਲੱਗ ਰਹੀ ਆ। ਪਹਿਲਾਂ ਤਾਂ ਮੈਂ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ ਕਿ ਜੋ ਪਿੰਡਾਂ ਲਈ ਉਹਨਾਂ ਦੀ ਜਿਹੜੀ ਸੋਚ ਆ, ਉਹ ਇੰਨੀ ਵਚਨਬੱਧ ਆ ਕਿ ਜੋ ਜੋ ਉਹ ਪਿੰਡਾਂ ਲਈ ਕੰਮ ਜਿਹੜੇ ਕਹਿ ਰਹੇ ਨੇ ਤੇ ਉਹ ਕਰ ਰਹੇ ਨੇ। ਸੋ ਸਾਡੇ ਸਰਪੰਚ ਸਾਹਿਬ ਤਰਸੇਮ ਕਸ਼ਮੀਰੀ ਲਾਲ ਜੀ ਜਿਹੜੇ ਸਾਡੇ ਨਾਲ ਨੇ, ਸਾਡੇ ਪੰਚ ਸਾਹਿਬ ਜਿੰਨੇ ਇੱਥੇ ਉਹ ਸਾਰੇ ਮੌਜੂਦਗੀ ਦੇ ਵਿੱਚ ਖੜੇ ਨੇ, ਸਾਡੇ ਡਿਪਾਰਟਮੈਂਟ ਤੋਂ ਸਾਡੇ ਅਧਿਕਾਰੀ ਖੜੇ ਨੇ। ਅੱਜ ਉਹਨਾਂ ਦੇ ਸਾਰਿਆਂ ਦੀ ਰਹਿਨਮਾਈ ਦੇ ਵਿੱਚ ਇਹ ਜਿਹੜਾ ਉਦਘਾਟਨ ਕੀਤਾ ਗਿਆ ਤੇ ਪਿੰਡਾਂ ਦੇ ਵਿਕਾਸ ਜਿਹੜੇ ਆ, ਜੋ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਾਅਦੇ ਕੀਤੇ ਸੀ ਪੰਜਾਬ ਦੇ ਲੋਕਾਂ ਦੇ ਨਾਲ, ਉਹ ਅੱਜ ਪੂਰੇ ਕਰ ਰਹੀ ਆ ਵਾਅਦੇ। ਚਾਹੇ ਉਹ ਪਿੰਡਾਂ ਦੇ ਵਿਕਾਸ ਦੀ ਗੱਲ ਕਰੀਏ, ਚਾਹੇ ਬੱਚਿਆਂ ਦੀ ਨੌਕਰੀ ਦੀ ਗੱਲ ਕਰੀਏ, ਚਾਹੇ ਸਰਕਾਰੀ ਸਕੂਲਾਂ ਦੀ ਗੱਲ ਕਰੀਏ ਜਾਂ ਸਿਵਲ ਹਸਪੀਟਲ ਦੀ ਗੱਲ ਕਰੀਏ, ਤਾਂ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਜਿਹੜਾ ਬਹੁਤ ਵਧੀਆ ਕੰਮ ਕਰ ਰਹੇ ਆ। ਉਹਨਾਂ ਦੀ ਕਾਰਗੁਜ਼ਾਰੀ ਦੇ ਵਿੱਚ ਜਿਹੜੀ ਢਾਈ ਸਾਲ ਦੀ ਸਰਕਾਰ ਨੇ ਇੰਨੇ ਵਧੀਆ ਕੰਮ ਕਰ ਦਿੱਤੇ ਆ ਕਿ ਪੰਜਾਬ ਦੇ ਲੋਕ ਸਰਕਾਰ ਤੋਂ ਬਹੁਤ ਖੁਸ਼ ਨੇ, ਕਿਉਂਕਿ ਜਦੋਂ ਸਰਕਾਰ ਲੋਕਾਂ ਪ੍ਰਤੀ ਕੰਮ ਕਰਦੀ ਆ ਤਾਂ ਫਿਰ ਲੋਕਾਂ ਦੇ ਹਿੱਤਾਂ ਦੇ ਵਿੱਚ ਫੈਸਲੇ ਕਰਦੀ ਆ, ਤਾਂ ਫਿਰ ਲੋਕਾਂ ਦੀ ਖੁਸ਼ੀ ਜਿਹੜੀ ਆ ਉਹ ਆਪਣੇ ਆਪ ਹੀ ਜ਼ਾਹਰ ਹੋ ਜਾਂਦੀ। ਜਿਵੇਂ ਹੁਣ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ, ਉਹਦੇ ਵਿੱਚ ਜਿਹੜੀ ਬਹੁਤ ਵੱਡੀ ਇੱਕ ਜਿੱਤ ਆ ਪੰਜਾਬ ਲਈ, ਕਿਉਂਕਿ ਇਹ ਜਿਹੜੀਆਂ ਪਿਛਲੀਆਂ ਸਰਕਾਰਾਂ ਦੀ ਦੇਣ ਸੀ ਜਿਹੜੀ ਕਿ ਸਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ, ਸਾਡਿਆਂ ਨੂੰ ਜਿਹੜਾ ਨਸ਼ੇ ਦੀ ਦਲਦਲ ਦੇ ਵਿੱਚ ਧੱਕਿਆ ਜਾ ਰਿਹਾ ਸੀਗਾ, ਉਹਦੇ ਲਈ ਜਿਹੜਾ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਉਪਰਾਲਾ ਕੀਤਾ ਕਿ ਇਹਨਾਂ ਨੂੰ ਰਹਿਣ ਨਹੀਂ ਦੇਣਾ, ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਪਿੰਡੋਂ ਪਿੰਡ ਭਜਾਇਆ ਪਿਆ, ਉਹਨਾਂ ਦੇ ਘਰ ਤੋੜੇ ਜਾ ਰਹੇ ਆ। ਇਹਦੇ ਨਾਲ ਪੰਜਾਬ ਦੇ ਜਿਹੜੇ ਲੋਕ ਆ ਉਹ ਬਹੁਤ ਖੁਸ਼ ਨੇ, ਕਿਉਂਕਿ ਜੇ ਅੱਜ ਇੱਕ ਘਰ ਦੇ ਵਿੱਚ ਆ ਤੇ ਕੱਲ੍ਹ ਨੂੰ ਦੂਸਰੇ ਦੇ ਵੀ ਇਹ ਜਿਹੜੀ ਅੱਗ ਆ ਉਹ ਲੱਗ ਸਕਦੀ ਆ। ਇਸ ਲਈ ਸਾਡੇ ਨੌਜਵਾਨ ਜਿਹੜੇ ਆ ਉਹ ਗਰਾਊਂਡਾਂ ਵਿੱਚ ਖੇਡਣ, ਪਿੰਡਾਂ ਦੇ ਵਿੱਚ ਗਰਾਊਂਡਾਂ ਦਾ ਐਲਾਨ ਕਰ ਦਿੱਤਾ ਗਿਆ। ਸਾਡੇ ਬੱਚੇ ਪੜ੍ਹਨ ਇੱਥੇ, ਐਜੂਕੇਸ਼ਨ ਵਧੀਆ ਲੈਣ ਤੇ ਇੱਥੋਂ ਹੀ ਫਿਰ ਉਹ ਅੱਗੇ ਪੜ੍ਹ ਕੇ ਨੌਕਰੀਆਂ ਲੈਣ, ਕਿਉਂਕਿ ਜੇ ਨੌਕਰੀਆਂ ਦੀ ਗੱਲ ਕਰੀਏ ਤੇ ਸਭ ਤੋਂ ਵੱਧ ਨੌਕਰੀਆਂ ਢਾਈ ਸਾਲ ਦੇ ਵਿੱਚ ਬਿਨਾਂ ਸਿਫਾਰਸ਼ ਮੈਰਿਟ ਦੇ ਆਧਾਰ ਤੇ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਬੱਚਿਆਂ ਨੂੰ ਦਿੱਤੀਆਂ। ਇਸ ਕਰਕੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਸਰਕਾਰ ਤੋਂ ਬਹੁਤ ਖੁਸ਼ ਨੇ। ਅੱਜ ਜੋ ਅਸੀਂ ਉਦਘਾਟਨ ਕੀਤਾ, ਪਿੰਡ ਦੇ ਹੋਰ ਵੀ ਜਿਹੜੇ ਕੰਮ ਆ ਅਸੀਂ ਸਰਪੰਚ ਸਾਹਿਬ ਨੂੰ ਪੁੱਛਾਂਗੇ, ਜਿਹੜੇ ਹੋਰ ਵੀ ਕੰਮ ਆ, ਜਿਹੜੇ ਹੋਰ ਵੀ ਕਾਰਜ ਕਰਨ ਵਾਲੇ ਆ, ਨਾਲ ਲੱਗਦੇ ਪਿੰਡਾਂ ਦੇ ਵਿੱਚ ਵੀ ਪਿੰਡਾਂ ਦੇ ਸਰਪੰਚ ਵੀ ਆਏ ਨੇ, ਤੇ ਜਿੰਨੇ ਵੀ ਕੰਮ ਹੋਣ ਵਾਲੇ ਆ ਪਹਿਲ ਦੇ ਆਧਾਰ ਤੇ ਉਹ ਪਹਿਲ ਦੇ ਆਧਾਰ ਤੇ ਕਰਾਂਗੇ, ਜਿਹੜੇ ਲੇਟ ਹੋਣ ਵਾਲੇ ਉਹ ਕੰਮ ਕਰਾਂਗੇ ਸਾਰੇ, ਕਿਉਂਕਿ ਲੋਕਾਂ ਨੂੰ ਬਹੁਤ ਉਮੀਦਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ, ਤੇ ਸਰਕਾਰ ਜਿਹੜੀ ਆ ਉਹ ਲੋਕਾਂ ਦੀਆਂ ਉਮੀਦਾਂ ਤੇ ਪੂਰਾ ਖਰਾ ਉਤਰੇਗੀ। ਇਸ ਲਈ ਥੋੜਾ ਜਿਹਾ ਸਮਾਂ ਬਚਿਆ ਹਜੇ ਤੇ ਸਤਾਈ ਦੇ ਵਿੱਚ ਇੰਨੇ ਕੰਮ ਕਰ ਜਾਣੇ ਆ, ਪਿੰਡਾਂ ਦਾ ਇੰਨਾ ਵਧੀਆ ਵਿਕਾਸ ਹੋ ਜਾਣਾ ਕਿ ਸਾਨੂੰ ਇੱਥੇ ਆਉਣ ਦੀ ਲੋੜ ਨਹੀਂ ਪੈਣੀ, ਵੋਟ ਮੰਗਣ ਦੀ ਲੋੜ ਨਹੀਂ ਪੈਣੀ, ਲੋਕਾਂ ਨੇ ਆਪਣੇ ਆਪ ਆਪਣੀ ਸਰਕਾਰ ਚੁਣਨੀ ਆ। ਸੋ।
ਇੱਥੇ ਜਿੰਨੇ ਵੀ ਅੱਜ ਪਤਵੰਤੇ ਸੱਜਣ, ਜਿੰਨੀਆਂ ਵੀ ਮੋਹਤਬਾਰ ਸ਼ਖਸੀਅਤਾਂ ਇੱਥੇ ਪਹੁੰਚੀਆਂ, ਮੈਂ ਸਭ ਦਾ ਧੰਨਵਾਦ ਕਰਦੀ ਹਾਂ। ਤਾਂ ਇੱਕ ਵਾਰ ਸਾਡੇ ਸਰਪੰਚ ਜੀ ਤੇ ਪੂਰੀ ਪੰਚਾਇਤ ਨੂੰ ਤੇ ਪਿੰਡ ਵਾਸੀਆਂ ਨੂੰ, ਜਿੰਨੇ ਵੀ ਇੱਥੇ ਮੌਜੂਦ ਨੇ, ਸਭ ਨੂੰ ਬਹੁਤ ਬਹੁਤ ਮੁਬਾਰਕਬਾਦ।
ਮੈਮ, ਇੱਕ ਨਸ਼ਿਆਂ ਵਿਰੁੱਧ ਤੁਸੀਂ ਗੱਲ ਕੀਤੀ, ਇੱਕ ਪੰਜਾਬ ਸਰਕਾਰ ਵੱਲੋਂ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਨੰਬਰ ਜਾਰੀ ਕੀਤਾ ਗਿਆ ਉੱਤੇ ਬਹੁਤ ਫੋਨ ਕਾਲਸ ਜਾ ਰਹੀਆਂ ਤੇ ਉਹਦੇ ਹੱਲ ਵੀ ਹੋ ਰਹੇ ਆ। ਤੁਹਾਨੂੰ ਪਤਾ ਹੀ ਆ ਕਿ ਆ ਜਿਹੜੇ ਉਹਨਾਂ ਕਾਲ ਰਾਹੀਂ ਲੋਕ ਡਿਟੇਲ ਦੇ ਰਹੇ ਆ, ਕਿਉਂਕਿ ਅਸੀਂ ਨਾਮ ਗੁਪਤ ਰੱਖੇ ਆ ਕਿ ਅਸੀਂ ਕਿਸੇ ਦਾ ਨਾਮ ਨਹੀਂ ਦੱਸਾਂਗੇ। ਉਹਦੇ ਰਾਹੀਂ ਜਿਹੜੀਆਂ ਫੋਨ ਕਾਲਸ ਆ ਰਹੀਆਂ, ਉਹਦਾ ਤੇ ਫਿਰ ਐਕਸ਼ਨ ਲਿਆ ਜਾਂਦਾ ਆ। ਤਾਂ ਫਿਰ ਜਾ ਕੇ ਉੱਥੇ ਜਿਹੜਾ ਨਸ਼ਾ ਤਸਕਰ ਨੇ ਜਿਹੜੀਆਂ ਆਪਣੀਆਂ ਬੇਈਮਾਨੀ ਦੀਆਂ ਕਮਾਈਆਂ ਦੇ ਨਾਲ, ਜਿਹੜਾ ਲੋਕਾਂ ਦੇ ਘਰ ਉਜਾੜ ਕੇ ਜਿਹੜੀਆਂ ਕਮਾਈਆਂ ਦੇ ਨਾਲ ਆਪਣੇ ਐਡੇ ਐਡੇ ਮਹਿਲ ਪਾਏ ਆ, ਤੇ ਉਹ ਸਰਕਾਰ ਢਵਾ ਰਹੀ ਆ, ਤੁਹਾਡੇ ਸਾਰਿਆਂ ਦੇ ਸਾਹਮਣੇ ਆ, ਤੇ ਸਰਕਾਰ ਬੜਾ ਵਧੀਆ ਕੰਮ ਕਰ ਰਹੀ ਆ।
Thank you.
ਸਾਡੀ ਨਵੀਂ ਪੰਚਾਇਤ ਬਣੀ ਆ, ਇਹ ਪਹਿਲੀ ਵਾਰੀ ਮਤਲਬ ਸਾਨੂੰ ਕਾਫੀ ਸਰਕਾਰ ਵੱਲੋਂ ਗ੍ਰਾਂਟ ਆਈ ਆ ਤੇ ਕੰਮ ਦੀ ਸ਼ੁਰੂਆਤ ਕੀਤੀ ਆ। ਮੈਡਮ ਜੀ ਆਏ ਆ, ਉਦਘਾਟਨ ਕੀਤਾ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ। ਗਾਂਹ ਜਿਹੜੇ ਕੰਮ ਕਰਨ ਵਾਲੇ ਆ, ਅਸੀਂ ਇਹਨਾਂ ਨੂੰ ਡਿਮਾਂਡ ਰੱਖ ਦੇਵਾਂਗੇ ਤੇ ਸਾਡੀ ਇਹ ਡਿਮਾਂਡ ਪੂਰੀ ਕਰਦੇ ਰਹਾਂਗੇ। ਸਾਨੂੰ ਇਹਨਾਂ ਤੋਂ ਕਾਫੀ ਆਸ ਹੈ ਜੀ।
ਇਹ ਜਿਹੜਾ ਅਹ, ਅੱਜ ਦੀ- ਅੱਜ ਜਿਹੜਾ ਅੱਜ ਉਦਘਾਟਨ ਕੀਤਾ ਗਿਆ, ਕਾਹਦਾ ਕਾਹਦਾ ਸੀਗਾ ਜੀ ਇਹ?
ਇਹ ਪਹਿਲਾਂ ਸੀਵੇ ਦਾ ਹੈ ਜੀ, ਬਾਅਦ ਵਿੱਚ ਸੀਵੇ ਤੋਂ ਬਾਅਦ ਇੰਟਰਲੋਕ ਦਾ, ਜਿਹੜਾ ਇਹ ਕਾਫੀ ਮੰਦਰ ਤੱਕ ਆ, ਗਾਂਹ ਅ, ਕ੍ਰਿਸ਼ਨਾ ਪਾਰਕ ਤੱਕ ਆ, ਪੂਰਾ ਕੰਪਲੀਟ ਹੈ ਜੀ ਇਹ।
Thank you ਜੀ।
ਅੱਜ ਜਿਹੜਾ ਸੀਵਰੇਜ ਦਾ ਤੇ ਇੰਟਰਲੋਕ ਦਾ ਜਿਹੜਾ ਉਦਘਾਟਨ ਸਾਡੇ ਆਦਰਨੀय ਭੈਣ ਜੀ ਰਾਜਵਿੰਦਰ ਕੌਰ ਥਿਆੜਾ ਜੀ ਨੇ ਕੀਤਾ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹ ਭੈਣ ਜੀ ਸਾਨੂੰ ਕਹਿੰਦੇ ਰਹਿੰਦੇ ਸੀਗੇ, ਜੇਈ ਸਾਹਿਬ ਨੂੰ ਵੀ ਤੇ ਸੈਕਟਰੀ ਸਾਹਿਬ ਨੂੰ ਵੀ, ਵੀ ਲਖਣਪਾਲਾਂ ਦਾ ਪਿੰਡ ਜਦੋਂ ਮੈਂ ਜਾਂਦੀ ਹਾਂ, ਮੈਨੂੰ ਇੰਨਾ ਵਧੀਆ ਇਹਨਾਂ ਦਾ ਸਿਸਟਮ ਨਹੀਂ ਲੱਗਦਾ, ਕਿਉਂਕਿ ਕਾਫੀ ਪਿਛੜਿਆ ਹੈ। ਤੇ ਇਹਨਾਂ ਨੇ ਕਾਫੀ ਫਿਰ ਸਾਨੂੰ ਬੁਲਾ ਕੇ ਵੀ ਦੱਸੋ ਤੁਹਾਡੇ ਕਿਹੜੇ ਕੰਮ ਹੋਣ ਵਾਲੇ ਆ। ਤੇ ਜੇਈ ਸਾਹਿਬ ਨਾਲ ਗੱਲ ਕਰਕੇ ਤੇ ਸੈਕਟਰੀ ਸਾਹਿਬ ਨਾਲ ਗੱਲ ਕਰਕੇ, ਬੀਡੀਓ ਸਾਹਿਬ ਨਾਲ ਗੱਲ ਕਰਕੇ ਇਹ ਕੰਮ ਬਹੁਤ ਜਲਦੀ ਕਰ ਸ਼ੁਰੂ ਕਰੋ। ਤੇ ਅੱਜ ਇਹਨਾਂ ਦਾ ਇਹਨਾਂ ਨੇ ਉਦਘਾਟਨ ਕੀਤਾ। ਅਸੀਂ ਸਾਰੇ ਅ, ਪਿੰਡ ਵਾਸੀ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਪ੍ਰਮਾਤਮਾ ਇਹਨਾਂ ਨੂੰ ਇੱਦਾਂ ਤਰੱਕੀਆਂ ਬਖਸ਼ੇ ਤੇ ਸਾਡਾ ਵੀ ਕ- ਪਿੰਡ ਦਾ ਕੰਮ ਜਿਹੜਾ ਵਿਕਾਸ ਹੁੰਦਾ ਰਹੇ। Thank you very much ਜੀ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।